ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਸੀ, ਅੱਜ ਦੀ ਵੀਡੀਓ ਹੈਗੀ ਆਪਣੀ ਤੌਲੀਆਂ ਤੇ। ਤੌਲੀਏ ਤੇ ਜਿਹੜੇ ਆਪਾਂ ਹਨਾ ਨਹਾਉਣ ਲਈ ਯੂਜ਼ ਕਰਦੇ ਹਾਂ, ਪਿੰਡਾ ਪੂੰਝਣਾ ਹੁੰਦਾ ਆਪਾਂ ਹਨਾ ਤੌਲੀਏ ਯੂਜ਼ ਕਰਦੇ ਆ। ਤੇ ਜਿਹੜੇ ਤੌਲੀਏ ਆਪਾਂ ਕਿੱਦਾਂ ਕਿਸ ਚੀਜ਼ ਨਾਲ ਧੋਈਏ ਕਿ ਆਪਾਂ ਤੌਲੀਏ ਬਿਲਕੁਲ ਸੌਫਟ ਤੇ ਸਾਫ਼ ਹੋਣ, ਤਾਂ ਕਿ ਉਹ ਨਾ ਜਦੋਂ ਆਪਾਂ ਕਿਸੇ ਸਰਫ ਸੁਰਫ ਜਾਂ ਹੋਰ ਆਪਾਂ ਉਹ ਜਿਹੜੀ ਚੀਜ਼ ਨੂੰ ਦਸ ਤੋਂ ਬਗੈਰ ਧੋਂਦੇ ਆ ਤਾਂ ਖਰਾੜੇ ਜਿਹੇ ਹੋ ਜਾਂਦੇ ਤੌਲੀਏ ਹਨਾ। ਤੇ ਆਪਾਂ ਫੇਸ ਜਦੋਂ ਪੂੰਝਦੇ ਹਾਂ ਫੇਸ ਐਨ ਰਗੜਿਆ ਜਾਂਦਾ, ਸੌਫਟ ਸੌਫਟ ਨਹੀਂ ਰਹਿੰਦੇ। ਤੁਹਾਨੂੰ ਤਰੀਕਾ ਦੱਸਦੇ ਆਪਾਂ ਕਿਸ ਤਰੀਕੇ ਨਾਲ ਤੌਲੀਏ ਧੋਈਏ ਜਿਸ ਨਾਲ ਕਿ ਤੌਲੀਏ ਸੌਫਟ ਵੀ ਰਹਿਣ ਤੇ ਸਾਫ਼ ਵੀ ਹੋਣ ਤੇ ਕੀਟਾਣੂਆਂ ਤੋਂ ਰਹਿਤ ਵੀ ਰਹਿਣ। ਆ ਜਾਓ। ਹਾਂਜੀ, ਇਹਦੇ ਲਈ ਆਪਾਂ ਕੀ ਕਰਨਾ ਹਨਾ, ਪਹਿਲਾਂ ਆਪਾਂ ਨਾ ਥੋੜ੍ਹਾ ਗਰਮ ਪਾਣੀ ਲੈ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾਉਣਾ ਵਿਨੀਗਰ, ਆਹ ਵਾਲਾ ਵਿਨੀਗਰ ਹਰ ਘਰ ਵਿੱਚ ਹੁੰਦਾ ਹਨਾ, ਇਹ ਪਾਉਣਾ ਆਪਾਂ। ਆਏ, ਇੱਥੋਂ ਤਾਂ ਡੁੱਲ ਹੀ ਗਿਆ ਕਿਉਂਕਿ ਮੇਰਾ ਹੱਥ ਵੱਜਿਆ। ਥੋੜ੍ਹਾ ਆਪਾਂ ਵਿਨੀਗਰ ਪਾਤਾ ਇਹਦੇ ਵਿੱਚ। ਤੇ ਹੁਣ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਇਹ 'ਚ ਨਾਰਮਲ ਪਾਣੀ ਪਾਉਣਾ। ਥੋੜ੍ਹਾ ਜਿਹਾ ਆਪਾਂ ਇਹ 'ਚ ਨਾਰਮਲ ਪਾਣੀ ਪਾ ਲਿਆ। ਹੁਣ ਆਪਾਂ ਦੋ ਤੌਲੀਏ ਲਏ ਆ, ਇਹਨਾਂ ਨੂੰ ਹੁਣ ਆਪਾਂ ਕੀ ਕਰਨਾ, ਖੋਲ੍ਹ ਕੇ ਇਸ ਤਰ੍ਹਾਂ ਹਨਾ ਇਹਦੇ ਵਿੱਚ ਭਿਉਂ ਦੇਣਾ ਬਾਲਟੀ ਦੇ ਵਿੱਚ ਦੋਨਾਂ ਤੌਲੀਆਂ ਨੂੰ। ਇਹ ਘੱਟੋ ਘੱਟ ਆਪਾਂ ਅੱਧਾ ਘੰਟਾ ਇਸ ਤਰ੍ਹਾਂ ਭਿਉਂ ਕੇ ਰੱਖਣੇ ਆ ਇਹਦੇ ਵਿੱਚ। ਅੱਧਾ ਘੰਟਾ ਜਾਂ 15 ਮਿੰਟ ਤੁਸੀਂ ਤਾਂ ਭਿਉਂ ਕੇ ਰੱਖ ਲਓ। ਹਾਂਜੀ, ਆਪਾਂ ਨੂੰ ਅੱਧਾ ਘੰਟਾ ਹੋ ਚੁੱਕਿਆ ਇਹਨੂੰ ਭਿਉਂ ਕੇ ਰੱਖਿਆ ਨੂੰ। ਤੇ ਹੁਣ ਆਪਾਂ ਕੀ ਕਰਨਾ, ਇੱਧਰ ਮਸ਼ੀਨ ਦੇ ਵਿੱਚ ਹਨਾ ਪਾਣੀ ਪਾਉਣਾ ਸਿੰਪਲ ਹੀ। ਆਪਾਂ ਸਿੰਪਲ ਪਾਣੀ ਪਾਉਣਾ ਸ਼ੁਰੂ ਕਰਤਾ ਮਸ਼ੀਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਵਿੱਚ ਆਪਾਂ ਪਾਉਣੀ ਆ ਸਰਫ, ਜਿਹੜੀ ਤੁਸੀਂ ਵਰਤਦੇ ਹੋ ਸਰਫ ਉਹ ਤੁਸੀਂ ਪਾ ਦੇਣੀ ਆ ਥੋੜ੍ਹੀ ਜਿਹੀ। ਪਾਣੀ ਪਈ ਜਾਂਦਾ। ਤੇ ਹੁਣ ਆਪਾਂ ਕੀ ਕਰਨਾ, ਜਿਹੜੀ ਆਪਣੀ ਬਾਲਟੀ ਦੇ ਵਿੱਚ ਭਿਉਂਤੇ ਹੋਏ ਸੀਗੇ ਆਪਾਂ ਇਹਦੇ ਵਿੱਚ ਮਸ਼ੀਨ ਦੇ ਵਿੱਚ ਸੁੱਟ ਦੇਣੇ ਆ ਸਣੇ ਲਿਕੁਇਡ ਜਿਹੜਾ ਆਪਾਂ ਪਾਇਆ ਸੀ ਵਿਨੇਗਰ। ਤੇ ਹੁਣ ਆਪਾਂ ਪਹਿਲਾਂ ਮਸ਼ੀਨ ਚਲਾ ਦਈਏ, ਇਹ ਤੇ ਪਾਣੀ ਪਈ ਜਾਂਦਾ। ਹਾਂਜੀ, ਇੱਧਰ ਪਾਣੀ ਪਈ ਜਾਂਦਾ, ਮਸ਼ੀਨ ਆਪਾਂ ਚਲਾਉਣ ਲੱਗੇ ਆ। ਇਹਨੂੰ ਹੁਣ ਆਪਾਂ 15 ਮਿੰਟ, 15 ਤੋਂ ਤੁਸੀਂ ਦੇਖ ਸਕਦੇ 15 ਤੋਂ 0 ਤੱਕ ਧੋਵਾਂਗੇ ਪਹਿਲਾਂ। ਹਾਂਜੀ, ਆਪਣਾ ਗੇੜਾ ਪੂਰਾ ਆ ਚੁੱਕਿਆ, ਮਸ਼ੀਨ ਆਪਾਂ ਕਰ ਦਈਏ ਬੰਦ। ਤੇ ਹੁਣ ਆਪਾਂ ਇਹਦਾ ਪਹਿਲਾਂ ਪਾਣੀ ਕੱਢਾਂਗੇ। ਹਾਂਜੀ, ਆਪਾਂ ਇਹਦਾ ਪਾਣੀ ਕੱਢਤਾ, ਵਿੱਚੇ ਮਸ਼ੀਨ ਤੇ ਪਾਣੀ ਕੱਢਤਾ। ਤੇ ਹੁਣ ਆਪਾਂ ਹਨਾ ਇਹਨੂੰ ਕੀ ਕਰਨਾ, ਇੱਕ ਹੱਥ ਨਾਲ ਇੱਦਾਂ ਫੜ ਕੇ ਪੋਲੇ ਪੋਲੇ ਹੱਥ ਨਾਲ ਆਪਾਂ, ਕਿਉਂਕਿ ਮੇਰੇ ਹੱਥ ਇੱਕ ਹੱਥ ਵਿੱਚ ਕੈਮਰਾ ਏ ਫੜਿਆ ਹੋਇਆ ਤੇ ਇੱਕ ਹੱਥ 'ਚ ਪੋਲੇ ਪੋਲੇ ਹੱਥ ਨਾਲ ਸੁਕਾਉਣ ਆਹ ਡਰੈਰ ਵਿੱਚ ਸਿੱਟ ਦੇਣਾ।
ਪਾਣੀ ਆਪਾਂ ਬਿਲਕੁਲ ਸਾਫ਼ ਕਰਤਾ ਸੀ ਤੇ ਹੁਣ ਆਪਾਂ ਇਹਨੂੰ ਇੱਧਰ ਸੁਕਾ ਲਾਂਗੇ ਤੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਦੇਖ ਸਕਦੇ ਹੋ ਆਪਾਂ ਤੌਲੀਏ ਧੋ ਕੇ ਨਾ ਸੁੱਕਣੇ ਪਾ ਚੁੱਕੇ ਆ। ਦੇਖੋ, ਬਹੁਤ ਹੀ ਸੌਫਟ ਤੇ ਸਾਫ਼-ਸਾਫ਼ ਹਨਾ ਤੌਲੀਏ ਆ, ਬਿਲਕੁਲ ਵੀ ਜਾਣੀ ਕਿ ਖਰਾਬ ਨਹੀਂ ਹੋਏਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼-ਸਾਫ਼ ਆ, ਕੂਲੇ ਕੂਲੇ, ਬਿਲਕੁਲ ਖਰਾਬ ਨਹੀਂ ਤੌਲੀਏ। ਇਦਾਂ ਹੁੰਦੇ ਤੇ ਸੌਫਟ ਸੌਫਟ ਰਹਿੰਦੇ ਆ। ਹਾਂਜੀ, ਤੁਸੀਂ ਇਸ ਤਰੀਕੇ ਨਾਲ ਤੌਲੀਏ ਧੋ ਸਕਦੇ ਹੋ। ਤੌਲੀਏ ਦੇਖੋ ਬਿਲਕੁਲ ਸਾਫ਼ ਤੇ ਸੌਫਟ ਸੌਫਟ ਆ, ਕੋਈ ਦਾਗ ਨਹੀਂ, ਭਾਵੇਂ ਚਿੱਟੇ ਤੌਲੀਏ ਹੋਣ, ਭਾਵੇਂ ਗੂੜੇ ਹੋਣ, ਭਾਵੇਂ ਫਿੱਕੇ ਹੋਣ ਨਾ, ਤੌਲੀਏ ਇਸ ਤਰੀਕੇ ਨਾਲ ਧੋਵੋ ਤੇ ਬਹੁਤ ਹੀ ਵਧੀਆ ਤੇ ਸੌਫਟ ਧੋਤੇ ਜਾਂਦੇ ਆ ਤੇ ਮੈਲ ਸਾਰੀ ਨਿਕਲ ਜਾਂਦੀ ਹੈ, ਕੋਈ ਵਿੱਚ ਨਹੀਂ ਰਹਿੰਦਾ, ਗੰਦ ਮੰਦ ਨਹੀਂ ਰਹਿੰਦਾ ਤੌਲੀਏ ਦੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.